ਨਾ ਵਿਛਾ ਮੱਕੜੀ ਵਾਂਗੂ ਜਾਲ,
ਮੱਕੜੀ ਵਾਂਗੂ ਜਾਲ।
ਪ੍ਰਭੂ ਤਾਂ ਜਾਣਦਾ ਹਰ ਚਾਲ,
ਪ੍ਰਭੂ ਤਾਂ ਜਾਣਦਾ ਹਰ ਚਾਲ।
ਪਤਰਸ ਹੋਣਾਂ ਵਾਂਗ ਤੈਨੂੰ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾਂ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾਂ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾਂ ਵਾਂਗ ਤੈਨੂੰ ਵੀ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 17 ਅਧਿਆਇ ਉਸ ਦੀ 2 ਆਇਤ ਵਿੱਚ ਲਿਖਿਆ ਹੈ, ਅਤੇ ਉਹਦਾ ਰੂਪ ਉਹਨਾਂ ਦੇ ਸਾਹਮਣੇ ਬਦਲ ਗਿਆ ਅਤੇ ਉਹਦਾ ਮੂੰਹ ਸੂਰਜ ਵਾਂਗੂ ਚਮਕਿਆ ਅਤੇ ਉਹਦੇ ਕੱਪੜੇ ਚਾਨਣ ਜਿਹੇ ਚਿੱਟੇ ਹੋ ਗਏ। ਪ੍ਰਭੂ ਯੀਸ਼ੂ ਮਸੀਹ ਨੇ ਪਤਰਸ, ਯਾਕੂਬ ਅਤੇ ਉਸ ਦੇ ਭਰਾ ਯੋਹੰਨਾ ਨੂੰ ਨਾਲ ਲਿਆ ਅਤੇ ਉਹਨਾਂ ਨੂੰ ਅਲੱਗ ਕਿਸੇ ਉੱਚੇ ਪਹਾੜ ਤੇ ਲੈ ਗਏ। ਇਸ ਪਹਾੜ ਤੇ ਉਹ ਤਿੰਨੇ ਚੇਲੇ ਪ੍ਰਭੂ ਦੇ ਰੂਪਾਂਤਰਣ ਦੇ ਗਵਾਹ ਬਣੇ ਅਤੇ ਇਸ ਘਟਨਾ ਨੂੰ ਯਾਦ ਕਰਦੇ ਹੋਏ ਪਤਰਸ ਆਪਣੀ ਪੱਤਰੀ ਵਿੱਚ ਇਸ ਤਰ੍ਹਾਂ ਲਿਖਦਾ ਹੈ, ਕਿਉਂਕਿ ਜਦੋਂ ਅਸੀਂ ਤੁਹਾਨੂੰ ਆਪਣੀ ਪ੍ਰਭੂ ਯੀਸ਼ੂ ਮਸੀਹ ਦੀ ਤਾਕਤ ਦਾ ਅਤੇ ਉਸ ਦੇ ਆਗਮਨ ਦਾ ਸਮਾਚਾਰ ਦਿੱਤਾ ਸੀ, ਤਾਂ ਉਹ ਚਤੁਰਾਈ ਨਾਲ ਬਣੀ ਹੋਈਆਂ ਕਹਾਣੀਆਂ ਦਾ ਅਨੁਸਰਣ ਨਹੀਂ, ਸਗੋਂ ਅਸੀਂ ਆਪ ਹੀ ਉਸ ਦੇ ਪ੍ਰਤਾਪ ਨੂੰ ਵੇਖਿਆ ਸੀ। ਪ੍ਰਭੂ ਉਹਨਾਂ ਨੂੰ ਕਿਸੇ ਪਹਾੜ ਤੇ ਲੈ ਗਿਆ। ਇਹ ਇੱਕ ਵਿਸ਼ੇਸ਼ ਗੁਪਤ ਸਥਾਨ ਸੀ ਜੋ ਨੇੜੇ ਦੇ ਸ਼ਹਿਰ ਤੋਂ ਬਾਹਰ ਸੀ, ਜਿੱਥੇ ਉਸ ਦੇ 12 ਚੇਲਿਆਂ ਵਿੱਚੋਂ ਸਿਰਫ ਇਹਨਾਂ ਤਿੰਨਾਂ ਚੇਲਿਆਂ ਨੂੰ ਵੱਖਰਾ ਲੈ ਜਾ ਕੇ ਉਹਨਾਂ ਨੂੰ ਆਉਣ ਵਾਲੇ ਸਵਰਗ ਰਾਜ ਦੀ ਮਹਿਮਾ ਦੇ ਬਾਰੇ ਦੱਸਿਆ ਗਿਆ ਅਤੇ ਉਹ ਮਹਿਮਾ ਕਿਵੇਂ ਦੀ ਹੋਵੇਗੀ, ਉਹ ਉਹਨਾਂ ਨੂੰ ਕਿਸ ਦੇ ਉੱਤੇ ਪ੍ਰਗਟ ਕਰੇਗਾ। ਪਿਆਰੋ, ਦੂਸਰਾ ਇਹ ਇੱਕ ਉਹ ਉੱਚਾ ਸਥਾਨ ਸੀ, ਭਾਵ ਆਮ ਮਨੁੱਖ ਦੇ ਸਥਾਨ, ਰੀਤੀ ਰਿਵਾਜ, ਅਵਸਥਾ ਅਤੇ ਅਨੁਭਵ ਤੋਂ ਉੱਪਰ ਸੀ। ਇਹ ਉਹ ਸਥਾਨ ਹੈ ਜਿੱਥੇ ਉਹਨਾਂ ਨੇ ਆਪਣੇ ਆਪ ਨੂੰ, ਆਪਣੇ ਮਨ ਨੂੰ ਇਸ ਸੰਸਾਰ ਦੀ ਬੁਰਾਈ ਤੋਂ ਉੱਪਰ ਚੁੱਕ ਕੇ ਸਵਰਗ ਦੀਆਂ ਗੱਲਾਂ ਵੱਲ ਪਰਮੇਸ਼ਰ ਉੱਤੇ ਲਗਾਇਆ ਹੈ, ਇਸ ਲਈ ਤਾਂ ਜੋ ਉਹ ਪ੍ਰਭੂ ਦੇ ਆਉਣ ਵਾਲੇ ਯੁੱਗ ਦੀ ਮਹਿਮਾ ਨੂੰ ਦੇਖ ਸਕਣ। ਪ੍ਰਭੂ ਯੀਸ਼ੂ ਮਸੀਹ ਨੂੰ ਸਲੀਬ ਤੇ ਉੱਚਾ ਕੀਤਾ ਗਿਆ, ਜਿੱਥੇ ਉਸਨੇ ਪਰਮੇਸ਼ਰ ਦੇ ਕ੍ਰੋਧ ਕਾਰਨ ਉਸ ਸਜ਼ਾ ਨੂੰ ਸਹਿ ਲਿਆ ਜੋ ਸਾਡੇ ਪਾਪੀ ਮਨੁੱਖਾਂ ਦੀ ਪਿਆਰੋ ਸਜ਼ਾ ਸੀ। ਮੁਰਦਿਆਂ ਵਿੱਚੋਂ ਤੀਸਰੇ ਦਿਨ ਜੀ ਉੱਠਾ ਤਾਂ ਕਿ ਜੋ ਕੋਈ ਉਸ ਉੱਤੇ ਵਿਸ਼ਵਾਸ ਰੱਖੇ ਉਹ ਮੁਕਤੀ ਨੂੰ ਪਾ ਸਕੇ ਅਤੇ ਆਪਣੇ ਵਿਸ਼ਵਾਸ ਦੇ ਕਾਰਨ ਉਸ ਦੀ ਮਹਿਮਾ ਨੂੰ ਦੇਖ ਸਕੇ। ਤੁਸੀਂ ਵੀ ਐਵੇਂ ਹੀ ਪਿਆਰੋ ਕਰ ਸਕੋ। ਪਰਮੇਸ਼ਰ ਤੋਂ ਤੁਹਾਡੇ ਸਾਰਿਆਂ ਦੇ ਲਈ ਮੇਰੀ ਇਹੀ ਪ੍ਰਾਰਥਨਾ ਹੈ। ਧੰਨਵਾਦ।